Punjabi travel Goga channel ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਇਸ ਬਲੌਗ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਉਹਦੇ ਦਰਸ਼ਨ ਕਰਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ ਜੀ। ਸਾਧ ਸੰਗਤ ਜੀ, ਹੁਣ ਅਸੀਂ ਪਹੁੰਚ ਗਏ ਹਾਂ ਬਠਿੰਡਾ ਹੰਡਿਆਇਆ ਹਾਈਵੇ ਤੇ। ਇੱਥੋਂ ਜਿਹੜਾ ਆਊਟਲੈਟ ਤੋਂ ਥੋੜਾ ਅੱਗੇ ਜਾ ਕੇ ਇਹ ਸੜਕ ਮੁੜਦੀ ਹੈ। ਇੱਥੋਂ ਗੁਰਦੁਆਰਾ ਸਾਹਿਬ ਸਿਰਫ ਦੋ ਕਿਲੋਮੀਟਰ ਨੇ। ਇਹ ਕੋਠੇ ਚੁੰਗਾ ਵਿੱਚ ਦੀ ਰਾਹ ਜਾਂਦਾ ਹੈ। ਜੋ ਵੀ ਸੰਗਤ ਆਪਣੇ ਵਹੀਕਲ ਰਾਹੀਂ ਆਉਂਦੀ ਹੈ, ਉਸ ਨੂੰ ਇਹ ਰਾਹ ਬੜਾ ਸਿੱਧਾ ਹੈ ਅਤੇ ਜੋ ਸੰਗਤ ਬੱਸ ਰਾਹੀਂ ਆਉਂਦੀ ਹੈ, ਉਸ ਨੂੰ ਹੰਡਿਆਇਆ ਬੱਸ ਸਟੈਂਡ ਤੇ ਉਤਰਨਾ ਪਏਗਾ ਪੁਲ ਦੇ ਨੀਚੇ ਤੇ ਉੱਥੋਂ ਉਸ ਨੂੰ ਆਟੋ ਮਿਲ ਜਾਏਗਾ। ਆਟੋ ਦਾ ਕਿਰਾਇਆ ਲਗਭਗ ਵੀਹ ਰੁਪਏ ਹੈ। ਇੱਥੋਂ ਸਿਰਫ ਗੁਰਦੁਆਰਾ ਸਾਹਿਬ ਦੋ ਕਿਲੋਮੀਟਰ ਨੇ ਜੀ। ਸਾਧ ਸੰਗਤ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਵੱਲ ਨੂੰ ਚੱਲਦੇ ਹਾਂ। ਆ ਲਓ ਜੀ, ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ, ਜੋ ਕਿ ਹੰਡਿਆਇਆ ਧੌਲਾ ਲਿੰਕ ਰੋਡ ਦੇ ਉੱਪਰ ਹੈ। ਆਹ ਸੇਵਾਦਾਰ ਜੀ ਖੜੇ ਆ ਗੁਰਦੁਆਰਾ ਸਾਹਿਬ ਦੇ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋ ਗਏ ਹਾਂ। ਸੰਗਤਾਂ ਦੂਰ ਦੁਰਾਡੇ ਤੋਂ ਹਰ ਰੋਜ਼ ਹਜ਼ਾਰਾਂ ਦੀ ਤਾਦਾਦ ਵਿੱਚ ਮੱਥਾ ਟੇਕਣ ਆਉਂਦੀਆਂ ਅਤੇ ਆਪਣੀਆਂ ਮਨੋਕਾਮਨਾ ਲਈ ਇੱਥੇ ਅਰਦਾਸ ਕਰਵਾਉਂਦੀਆਂ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਵੀ ਹੁੰਦੀਆਂ। ਇਹ ਸਾਹਮਣੇ ਗੁਰੂ ਘਰ ਦਾ ਜਿਹੜਾ ਦੂਸਰਾ ਗੇਟ ਹੈ ਜੀ, ਉਹ ਗੇਟ ਰਾਹੀਂ ਆਪਾਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਾਂਗੇ ਜਾ ਕੇ। ਇਹ ਹੈ ਜੀ ਜੋੜਾ ਘਰ। ਸੰਗਤਾਂ ਬੜੀ ਤਾਦਾਦ ਵਿੱਚ ਮੱਥਾ ਟੇਕਣ ਆ ਰਹੀਆਂ ਜੀ। ਅਤੇ ਗੁਰੂ ਘਰ ਦਾ ਜਿਹੜੀ ਉਸਾਰੀ ਦਾ ਕੰਮ ਉਹ ਚੱਲ ਰਿਹਾ, ਬੜੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਇਹ ਹੈ ਜੀ ਗੁਰੂ ਘਰ ਅੱਗੇ ਇੱਕ ਸਮਾਧ ਹੈ ਜੀ ਤੇ ਆਹ ਗੁਰੂ ਘਰ ਦਾ ਦੂਸਰਾ ਗੇਟ ਹੈ ਜੀ। ਇਸ ਰਾਹੀਂ ਅਸੀਂ ਅੰਦਰ ਐਂਟਰ ਹੋਵਾਂਗੇ।
ਆ ਲਓ ਜੀ, ਅਸੀਂ ਹੁਣ ਇਸ ਰਾਹੀਂ ਐਂਟਰ ਹੋ ਗਏ। ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਜੀ, ਇਸ ਸਥਾਨ ਤੇ ਨੌਵੇਂ ਪਾਤਸ਼ਾਹ ਧੰਨ ਧੰਨ ਸਤਿਗੁਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਤਾਰਾਂ ਸੌ ਬਾਈ ਬਿਕਰਮੀ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਵਿੱਚ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡ ਮੂਲੋਵਾਲ, ਰੰਗੀਆਂ ਸੇਖਾ ਅਤੇ ਕੱਟੂ ਹੁੰਦੇ ਹੋਏ ਪਿੰਡ ਹੰਡਿਆਇਆ ਵਿੱਚ ਪਹੁੰਚੇ ਸੀ, ਜਿੱਥੇ ਪੱਕਾ ਗੁਰੂਸਰ ਸਾਹਿਬ ਗੁਰਦੁਆਰਾ ਬਣਿਆ ਹੋਇਆ। ਇਸ ਤੋਂ ਬਾਅਦ 'ਚ ਗੁਰੂ ਸਾਹਿਬ ਪਿੰਡ ਹੰਡਿਆਇਆ ਵਿੱਚ ਹੀ ਕੱਚੇ ਗੁਰੂਸਰ ਸਾਹਿਬ ਪਹੁੰਚੇ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਕੱਚਾ ਗੁਰੂਸਰ ਸਾਹਿਬ ਬਣਿਆ ਹੋਇਆ। ਉਸ ਤੋਂ ਬਾਅਦ 'ਚ ਗੁਰੂ ਸਾਹਿਬ ਪਿੰਡ ਧੌਲਾ ਵੱਲ ਨੂੰ ਚੱਲ ਪਏ। ਆ ਜੀ ਇੱਥੋਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਤੁਹਾਨੂੰ ਇਹਦਾ ਲਿੰਕ ਸ਼ੇਅਰ ਕਰ ਦਿਆਂਗੇ। ਇਸ ਤੋਂ ਬਾਅਦ 'ਚ ਗੁਰੂ ਸਾਹਿਬ ਧੌਲਾ ਵੱਲ ਨੂੰ ਚੱਲ ਪਏ, ਪਰ ਉਹਨਾਂ ਦਾ ਘੋੜਾ ਪਿੰਡ ਹੰਡਿਆਇਆ ਅਤੇ ਅਤੇ ਪਿੰਡ ਧੌਲਾ ਦੀ ਹੱਦ ਤੇ ਅੜੀ ਕਰਨ ਲੱਗ ਗਿਆ ਤੇ ਘੋੜਾ ਅੱਗੇ ਨੂੰ ਨਹੀਂ ਜਾ ਰਿਹਾ ਸੀ। ਤੇ ਸੰਗਤਾਂ ਨੇ ਪੁੱਛਿਆ ਵੀ ਘੋੜਾ ਅੱਗੇ ਨੂੰ ਕਿਉਂ ਨਹੀਂ ਜਾ ਰਿਹਾ? ਤਾਂ ਉਹਨਾਂ ਨੇ ਕਿਹਾ ਵੀ ਇੱਥੇ ਜਿਹੜੇ ਤਮਾਕੂ ਦੇ ਖੇਤ ਲੱਗੇ ਆ, ਇਸ ਕਰਕੇ ਘੋੜਾ ਅੰਦਰ ਨਹੀਂ ਜਾ ਰਿਹਾ। ਤਾਂ ਗੁਰੂ ਸਾਹਿਬ ਨੇ ਇੱਥੇ ਵਿਸ਼ਰਾਮ ਕੀਤਾ ਅਤੇ ਇਸ ਥਾਂ ਤੇ ਬਚਨ ਕੀਤੇ ਵੀ ਜੋ ਵੀ ਸਾਧ ਸੰਗਤ ਸੱਚੇ ਮਨ ਨਾਲ ਆ ਕੇ ਇਸ ਗੁਰੂ ਘਰ ਵਿੱਚ ਅਰਦਾਸ ਕਰਾਏਗੀ, ਉਹਨਾਂ ਦੇ ਜਿਹੜੇ ਅੜੇ ਹੋਏ ਕੰਮ ਪੂਰਨ ਹੋਣਗੇ। ਸਾਧ ਸੰਗਤ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਵਿੱਚੋਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਮੱਥਾ ਟੇਕਦੇ ਅਤੇ ਆਪਦੇ ਅੜੇ ਹੋਏ ਕੰਮਾਂ ਲਈ ਅਰਦਾਸ ਕਰਾਉਂਦੇ ਆ ਤੇ ਉਹਨਾਂ ਦੇ ਅੜੇ ਹੋਏ ਕੰਮ ਜਿਹੜੇ ਉਹ ਪੂਰੇ ਵੀ ਹੁੰਦੇ ਨੇ। ਇਹ ਗੁਰੂ ਸਾਹਿਬ ਦਾ ਬਚਨ ਸੀ। ਲਓ ਜੀ, ਹੁਣ ਅਸੀਂ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਲੈ ਕੇ ਜਾਂਦੇ ਹਾਂ, ਉੱਥੇ ਅਸੀਂ ਮੱਥਾ ਟੇਕਾਂਗੇ। ਸੰਗਤਾਂ ਭਾਰੀ ਮਾਤਰਾ ਦੇ ਵਿੱਚ ਮੱਥਾ ਟੇਕ ਰਹੀਆਂ ਅਤੇ ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਜਾਪ ਵੀ ਕਰ ਰਹੀਆਂ ਨੇ। ਲਓ ਜੀ, ਹੁਣ ਦਰਬਾਰ ਸਾਹਿਬ ਦੇ ਪਹੁੰਚ ਗਏ ਹਾਂ। ਸੰਗਤਾਂ ਹਰ ਰੋਜ਼ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਆਉਂਦੀਆਂ ਨੇ, ਆਪਦੇ ਮਨੋਕਾਮਨਾ ਲਈ ਅਰਦਾਸ ਕਰਵਾਉਂਦੀਆਂ ਨੇ ਅਤੇ ਐਤਵਾਰ ਨੂੰ ਸੰਗਤਾਂ ਬਹੁਤ ਜ਼ਿਆਦਾ ਮਾਤਰਾ ਵਿੱਚ ਆਉਂਦੀਆਂ। ਇਹ ਦਰਬਾਰ ਸਾਹਿਬ ਹੈ ਜੀ, ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦਾ।
ਲਓ ਜੀ, ਅਸੀਂ ਹੁਣ ਮੱਥਾ ਟੇਕ ਲਿਆ ਤੇ ਹੁਣ ਅਸੀਂ ਤੁਹਾਨੂੰ ਬਾਹਰ ਸਰੋਵਰ ਵਾਲੇ ਪਾਸੇ ਜਾਵਾਂਗੇ ਅਤੇ ਦੇਗ ਲੈ ਕੇ ਉਸ ਤੋਂ ਬਾਅਦ ਲੰਗਰ ਹਾਲ ਵਾਲੇ ਵਾਲੇ ਪਾਸੇ ਜਾਵਾਂਗੇ। ਆਜੋ ਜੀ। ਲਓ ਜੀ, ਆਹ ਸਾਹਮਣੇ ਸਰੋਵਰ ਸਾਹਿਬ ਹੈ ਜੀ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਅੜੀਸਰ ਸਾਹਿਬ ਦੇ ਜੀ। ਲਓ ਜੀ, ਹੁਣ ਆਪਾਂ ਇੱਧਰੋਂ ਦੇਗ ਲੈਣੀ ਹੈ ਜੀ। ਆਹ ਸੇਵਾਦਾਰ ਅੱਗੇ ਦੇਗ ਵਰਤਾ ਰਹੇ ਨੇ, ਉਹਨਾਂ ਤੋਂ ਅਸੀਂ ਦੇਗ ਲੈ ਕੇ ਅੱਗੇ ਫਿਰ ਲੰਗਰ ਹਾਲ ਵਾਲੇ ਪਾਸੇ ਜਾਵਾਂਗੇ। ਆਹ ਲਓ ਜੀ, ਆਹ ਰਾਹ ਜਿਹੜਾ ਲੰਗਰ ਹਾਲ ਨੂੰ ਜਾਂਦਾ। ਇਹ ਹੈਗਾ ਜੀ ਲੰਗਰ ਹਾਲ। ਲੰਗਰ ਹਾਲ ਦੀ ਵੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਸਾਧ ਸੰਗਤ ਲੰਗਰ ਛਕਣ ਲਈ ਜਾ ਰਹੀ ਹੈ ਅਤੇ ਕੁਝ ਸੰਗਤਾਂ ਲੰਗਰ ਛਕ ਕੇ ਬਾਹਰ ਆ ਰਹੀਆਂ ਨੇ। ਆ ਲਓ ਜੀ, ਅਸੀਂ ਹੁਣ ਲੰਗਰ ਹਾਲ ਵਿੱਚ ਪਹੁੰਚ ਗਏ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਸਾਧ ਸੰਗਤ ਇੱਥੇ ਬਹਿ ਕੇ ਚਾਹ ਦਾ ਲੰਗਰ ਛਕ ਰਹੀਆਂ ਨੇ। ਇਹ ਸਾਹਮਣੇ ਵਾਲੇ ਪਾਸੋਂ ਬਰਤਨ ਲੈ ਕੇ ਆਪਣੇ, ਉਸ ਤੋਂ ਬਾਅਦ ਲੰਗਰ ਲਿਆ ਜਾਂਦਾ ਜੀ। ਆਹ ਲਓ ਜੀ, ਆਪਾਂ ਦੂਸਰੇ ਪਾਸੇ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਹੈ ਜੀ ਇਹ ਤੇ ਗੁਰੂ ਨਾਨਕ ਦੇਵ ਸਾਹਿਬ ਦੀ। ਆਹ ਲਓ ਜੀ, ਅਸੀਂ ਦੂਸਰੇ ਪਾਸੇ ਚਲੇ ਚਲੇ ਗਏ। ਇੱਧਰਲੇ ਪਾਸੇ ਸਾਧ ਸੰਗਤ ਪ੍ਰਸ਼ਾਦਿਆਂ ਦਾ ਲੰਗਰ ਛਕ ਰਹੀਆਂ ਨੇ ਅਤੇ ਸੇਵਾਦਾਰ ਬੜੇ ਪ੍ਰੇਮ ਨਾਲ ਲੰਗਰ ਵਰਤਾ ਰਹੇ ਆ ਜੀ। ਲੰਗਰ ਹਾਲ ਗੁਰਦੁਆਰਾ ਸਾਹਿਬ ਦਾ ਬਹੁਤ ਖੁੱਲ੍ਹਾ ਹੈ। ਸਾਫ ਸੁਥਰਾ ਲੰਗਰ ਹਾਲ ਹੈ।
ਹੁਣ ਅਸੀਂ ਸੀ ਲੰਗਰ ਹਾਲ ਦੇ ਵਿੱਚ। ਇਸ ਤੋਂ ਬਾਅਦ 'ਚ ਅਸੀਂ ਅਸੀਂ ਚਾਹ ਦਾ ਲੰਗਰ ਲੈ ਲਿਆ ਜੀ। ਅਤੇ ਹੁਣ ਅਸੀਂ ਇਸ ਤੋਂ ਬਾਅਦ 'ਚ ਜੋ ਸੰਗਤਾਂ ਪਾਠ ਕਰਾਉਂਦੀਆਂ, ਪਾਠ ਸੁੱਖਿਆ ਹੁੰਦਾ ਜਿਨ੍ਹਾਂ ਦਾ, ਇੱਥੇ ਪਾਠ ਕਰਾਉਂਦੀਆਂ, ਤਾਂ ਸਾਹਮਣੇ ਅਸੀਂ ਬਾਹਰਲੇ ਪਾਸੇ ਆਫਿਸ ਬਣਿਆ ਹੋਇਆ ਜੀ, ਉੱਥੇ ਪਰਚੀ ਕੱਟੀ ਜਾਂਦੀ ਹੈ। ਉਹ ਵੀ ਅਸੀਂ ਤੁਹਾਨੂੰ ਆਫਿਸ ਦਿਖਾਵਾਂਗੇ। ਸਾਧ ਸੰਗਤ ਜੋ ਵੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਆ, ਉਹ ਇੱਥੇ ਆ ਕੇ ਬੜੇ ਪ੍ਰੇਮ ਨਾਲ ਲੰਗਰ ਛਕਦੀਆਂ। ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ ਜੀ। ਆਹ ਲਓ ਜੀ, ਹੁਣ ਅਸੀਂ ਤੁਹਾਨੂੰ ਜਿੱਧਰ ਲੰਗਰ ਤਿਆਰ ਹੁੰਦਾ ਉੱਧਰ ਬੀਬੀਆਂ ਲੰਗਰ ਬਣਾ ਰਹੀਆਂ, ਪ੍ਰਸ਼ਾਦੇ ਬਣਾ ਰਹੀਆਂ, ਉੱਧਰਲੇ ਪਾਸੇ ਨੂੰ ਜਾਵਾਂਗੇ। ਆਹ ਲਓ ਜੀ, ਉਹ ਸਾਹਮਣੇ ਜੋ ਕਮਰਾ ਹੈ ਇਹ ਆਫਿਸ ਹੈ ਜੀ। ਇੱਥੇ ਜਿਹੜੇ ਆ ਜਿਹੜੀ ਸਾਧ ਸੰਗਤ ਨੇ ਪਾਠ ਕਰਾਉਣਾ ਹੁੰਦਾ ਉਹਦੀ ਪਰਚੀ ਕੱਟੀ ਜਾਂਦੀ ਹੈ।
ਹੂੰ ਹੂੰ ਹੂੰ।
ਲਓ ਜੀ, ਅਸੀਂ ਜਿੱਥੇ ਲੰਗਰ ਤਿਆਰ ਹੁੰਦਾ, ਬੀਬੀਆਂ ਪ੍ਰਸ਼ਾਦੇ ਬਣਾ ਰਹੀਆਂ, ਉੱਥੇ ਪਹੁੰਚ ਗਏ ਹਾਂ।
ਹਾਂਜੀ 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 ਜੀ ਜੀ। ਹੂੰ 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 ਹੂੰ। ਬਾਈ ਮਾੜਾ ਇੱਧਰ ਹੀ ਆ ਇੱਧਰ ਇੱਧਰਲੇ ਪਾਸੇ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹੂੰ, ਚਲੋ ਜੀ, ਐਂ ਨਿਕਲ ਚੱਲਦੇ ਹਾਂ। ਹੂੰ ਹੂੰ ਹੂੰ
ਬੀਬੀਆਂ ਬੜੇ ਪ੍ਰੇਮ ਨਾਲ ਲੰਗਰ ਬਣਾ ਰਹੀਆਂ ਸੀ ਅਤੇ ਨਾਮ ਸਿਮਰਨ ਵੀ ਨਾਲ ਨਾਲ ਕਰ ਰਹੀਆਂ ਸੀ। ਆਹ ਲਓ ਜੀ, ਅਸੀਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਲੈ ਕੇ ਜਾਵਾਂਗੇ। ਸਾਧ ਸੰਗਤ ਭਾਰੀ ਮਾਤਰਾ ਵਿੱਚ ਗੁਰਦੁਆਰਾ ਸਾਹਿਬ ਵਿੱਚ ਆਈ ਹੋਈ ਹੈ। ਇੱਥੇ ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਵਿੱਚ ਸਾਧ ਸੰਗਤ ਆਉਂਦੀ ਹੈ ਅਤੇ ਐਤਵਾਰ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ। ਸਾਧ ਸੰਗਤ ਬਹੁਤ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਚੋਂ ਵੀ ਆਉਂਦੀ ਹੈ। ਸੇਵਾਦਾਰ ਬੈਠੇ ਆ ਜੀ, ਆਪਣੀ ਆਪਣੀ ਸੇਵਾ ਕਰ ਰਹੇ ਨੇ ਜੋ ਇਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਸੌਂਪੀ ਗਈ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਦਰਬਾਰ ਸਾਹਿਬ ਦੀ। ਆਹ ਸ਼ੈੱਡ ਹੈ ਜੀ ਬਾਹਰ ਸਾਧ ਸੰਗਤ ਦੇ ਬੈਠਣ ਵਾਸਤੇ। ਸ਼ੈੱਡ ਹੇਠ ਸਾਧ ਸੰਗਤ ਬਹਿ ਕੇ ਨਾਮ ਜਪ ਕਰ ਰਹੇ। ਇੱਥੇ ਰਿਹਾਇਸ਼ੀ ਕਮਰੇ ਵੀ ਹਨ। ਜੋ ਵੀ ਸਾਧ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਹੈ, ਉਹਨਾਂ ਦੇ ਇੱਥੇ ਰਹਿਣ ਦਾ ਵੀ ਇੰਤਜ਼ਾਮ ਹੈ। ਆਹ ਲਓ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰਲੇ ਪਾਸੇ ਨੂੰ ਜਾ ਰਹੇ ਹਾਂ, ਜਿੱਥੇ ਇੱਕ ਪਾਰਕਿੰਗ ਹੈ ਅਤੇ ਜੋ ਬਾਹਰ ਬਾਜ਼ਾਰ ਹੈ, ਅਸੀਂ ਤੁਹਾਨੂੰ ਉਹ ਦਿਖਾਵਾਂਗੇ। ਸਾਧ ਸੰਗਤਾਂ ਮੱਥਾ ਟੇਕ ਕੇ ਵਾਪਸ ਜਾ ਰਹੀਆਂ ਜੀ। ਇਹ ਗੁਰਦੁਆਰਾ ਦੀ ਸਾਹਿਬ ਦੀ ਬਿਲਡਿੰਗ ਹੈ, ਇਹਦਾ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ ਹੈ।
ਲਓ ਜੀ, ਅਸੀਂ ਗੇਟ ਦੇ ਬਾਹਰ ਆ ਗਏ ਹਾਂ ਜੀ। ਸੰਗਤਾਂ ਮੱਥਾ ਟੇਕਣ ਵਾਸਤੇ ਆ ਵੀ ਰਹੀਆਂ ਜੀ। ਆਹ ਦੇਖੋ ਜੀ, ਇਸ ਥਾਂ ਤੋਂ ਕੜਾਹ ਪ੍ਰਸ਼ਾਦ ਦੀ, ਦੀ ਦੇਗ ਮਿਲਦੀ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਜੋ ਕਿ ਹੰਡਿਆਇਆ ਧੌਲਾ ਲਿੰਕ ਰੋਡ ਦੇ ਉੱਪਰ ਹੈ ਜੀ। ਇੱਥੋਂ ਧੌਲਾ ਸਿਰਫ ਤਿੰਨ ਕਿਲੋਮੀਟਰ ਹੈ ਅਤੇ ਹੰਡਿਆਇਆ ਵੀ ਇੱਥੋਂ ਲਗਭਗ ਸਾਢੇ ਤਿੰਨ ਕਿਲੋਮੀਟਰ ਹੈ। ਇਹ ਸਾਹਮਣੇ ਬਾਜ਼ਾਰ ਹੈ ਜੀ, ਗੁਰਦੁਆਰਾ ਸਾਹਿਬ ਦੇ ਅੱਗੇ ਬਾਜ਼ਾਰ ਹੈ। ਇਹ ਇੱਧਰਲੇ ਪਾਸੇ ਨੂੰ ਜੀ ਪਿੰਡ ਧੌਲਾ ਹੈ, ਤਿੰਨ ਕਿਲੋਮੀਟਰ ਹੈ ਜੀ ਇੱਥੋਂ ਧੌਲਾ। ਅਤੇ ਆਹ ਬਾਜ਼ਾਰ ਹੈ ਜੀ, ਇੱਥੇ ਦੁਕਾਨਾਂ ਬਣੀਆਂ ਹੋਈਆਂ ਅਤੇ ਸਾਧ ਸੰਗਤ ਜੋ ਵੀ ਇੱਥੇ ਆਉਂਦੀ ਹੈ ਆਪਣੇ ਬੱਚਿਆਂ ਲਈ, ਆਪਣੇ ਰਿਸ਼ਤੇਦਾਰਾਂ ਲਈ ਖਰੀਦੋ ਫਰੋਖਤ ਕਰਦੇ ਹੈ। ਸੰਗਤਾਂ ਦੇਖੋ ਜੀ ਆਪਣੇ ਵਹੀਕਲਾਂ ਰਾਹੀਂ ਆ ਰਹੀਆਂ ਗੁਰਦੁਆਰਾ ਸਾਹਿਬ 'ਚ।
ਅੱਛਾ, ਗਦਾ ਦਾ ਤੁਹਾਡੀ ਬਹੁਤ ਵਾਰੀ ਹੈ ਜੀ ਗਦਾ ਨਾ
ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ ਜੀ।
ਅੱਛਾ ਬੜੀ ਉਹਦੀ ਇਹਦੀ ਲੈ ਕੇ ਆਈ ਉਧਰੋਂ।
ਹੁਣ ਅਸੀਂ ਤੁਹਾਨੂੰ ਪਾਰਕਿੰਗ ਵਾਲੇ ਪਾਸੇ ਲੈ ਕੇ ਚੱਲਾਂਗੇ, ਜਿੱਥੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ। ਪਾਰਕਿੰਗ ਬਹੁਤ ਖੁੱਲ੍ਹੀ ਹੈ, ਕਿਸੇ ਤਰ੍ਹਾਂ ਦੀ ਕੋਈ ਇੱਥੇ ਆਪਣਾ ਵਹੀਕਲ ਖੜ੍ਹਾਉਣ ਦੀ ਜਾਂ ਮੋਟਰਸਾਈਕਲ ਖੜ੍ਹਾਉਣ ਦੀ ਕੋਈ ਦਿੱਕਤ ਨਹੀਂ ਹੈ। ਆਹ ਲਓ ਜੀ, ਅਸੀਂ ਪਾਰਕਿੰਗ ਦੇ ਮੂਹਰੇ ਪਹੁੰਚ ਗਏ ਹਾਂ। ਆਹ ਪਾਰਕਿੰਗ ਦੇ ਅੰਦਰ ਚਲੇ ਗਏ। ਇਹ ਦੁਕਾਨਾਂ ਇੱਥੇ। ਆਹ ਲਓ ਜੀ, ਇਹ ਪਾਰਕਿੰਗ ਹੈ। ਪਾਰਕਿੰਗ ਬਹੁਤ ਖੁੱਲ੍ਹੀ ਹੈ। ਹੁਣ ਅਸੀਂ ਖੜ੍ਹੇ ਹਾਂ ਜੀ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦੀ ਪਾਰਕਿੰਗ ਦੇ ਵਿੱਚ। ਇਹ ਸੀ ਸਾਡਾ ਅੱਜ ਦਾ ਵਲੌਗ। ਨਵੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।